ਨਿਸ਼ਾਨ ਸਾਹਿਬ ਹੈ। ਇਹ ਸਮਾਧਾਂ ਬਣੀਆਂ ਹਨ ਨਿਰਬਾਨ ਸੰਤੋਖ ਦਾਸ ਜੀ ਮਹਾਰਾਜ, ਸ੍ਰੀ 108 ਨਿਰਬਾਨ ਸੰਤੋਖ ਦਾਸ ਜੀ ਮਹਾਰਾਜ। ਇਹਨਾਂ ਮਹਾਂਪੁਰਸ਼ਾਂ ਨੇ ਹੀ ਸਭ ਤੋਂ ਪਹਿਲਾਂ ਸ੍ਰੀ ਹਰਿਮੰਦਰ ਸਾਹਿਬ ਦੀ ਹੰਸਲੀ ਦੀ ਸੇਵਾ ਕਰਵਾਈ ਸੀ ਅਤੇ ਇਹਨਾਂ ਦੇ ਵਰ ਦੇ ਨਾਲ ਹੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਹੋਇਆ ਸੀ। ਇਹ ਦਰਸ਼ਨ ਕਰੋ ਜੀ ਤੁਸੀਂ। ਭੋਰਾ ਸਾਹਿਬ ਤਪ ਸਥਾਨ ਸ੍ਰੀ 108 ਨਿਰਬਾਨ ਸੰਤੋਖ ਦਾਸ ਜੀ ਮਹਾਰਾਜ। ਆਓ ਭੋਰਾ ਸਾਹਿਬ ਦੇ ਦਰਸ਼ਨ ਕਰੀਏ। ਇੱਥੇ ਬਹਿ ਕੇ ਉਹਨਾਂ ਨੇ ਆਪਣਾ ਨਾਮ ਜਪ ਤਪੱਸਿਆ ਕਰਦੇ ਹੁੰਦੇ ਸਨ ਅਤੇ ਅਕਾਲ ਪੁਰਖ ਦੀ ਰਜ਼ਾ ਦੇ ਵਿੱਚ ਆਪਣਾ ਨਾਮ ਜਪ ਕਰਦੇ ਸਨ, ਬੰਦਗੀ ਕਰਦੇ ਸਨ। ਇਹ ਧੂਣਾ ਸਾਹਿਬ ਹੈ ਜੀ। ਸ੍ਰੀ ਨਿਰਬਾਨ ਸੰਤੋਖ ਦਾਸ ਜੀ ਉਦਾਸੀਨ ਜੀ ਨੇ ਲਗਾਤਾਰ 21 ਸਾਲ ਇੱਥੇ ਤਪ ਕੀਤਾ ਅਤੇ ਅੱਜ ਵੀ ਬਾਬਾ ਜੀ ਦਾ ਧੂਣਾ, ਖੜਾਵਾ, ਕਮੰਡਲ, ਵੈਰਾਗਣ, ਚੁੰਮਟਾ ਆਦਿ ਅਸੰਖ ਮੌਜੂਦ ਹਨ। ਇਹ ਦਰਸ਼ਨ ਕਰੋ ਜੀ। ਇਹ ਕਮੰਡਲ, ਸੰਖ, ਚੁੰਮਟਾ, ਵੈਰਾਗਣ, ਉਹਨਾਂ ਦੇ ਖੜਾਵਾਂ। ਇਹ ਧੂਣਾ ਸਾਹਿਬ ਹੈ ਜੀ।